CJMR 1320 AM radio ਅੱਜ ਦੀ ਆਵਾਜ਼ 6 ਤੋਂ 7 ਵਜੇ ਤੱਕ ਟੋਰਾਂਟੋ ਟਾਈਮ ਸੁਣਦੇ ਹੋ। ਗੱਲਬਾਤ ਆਪਾਂ ਵੱਖ-ਵੱਖ ਮੁੱਦਿਆਂ ਤੇ ਕਰਨ ਜਾ ਰਹੇ ਹਾਂ। ਤੁਸੀਂ ਸਾਨੂੰ IPTV ਅਤੇ ਫੇਸਬੁੱਕ, YouTube, ਰੰਬਲਸ, ਇੰਸਟਾਗ੍ਰਾਮ, ਟਿਕਟੌਕ ਤੇ ਵੀ ਦੇਖ ਸੁਣ ਸਕਦੇ ਹੋ, ਵਿਚਾਰ ਸਕਦੇ ਹੋ। ਸਰਦਾਰ ਭੁਪਿੰਦਰ ਸਿੰਘ ਜੀ, ਬੜੇ ਪਿਆਰ ਸਤਿਕਾਰ ਨਾਲ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਰਦਾਰ ਭੁਪਿੰਦਰ ਸਿੰਘ ਜੀ, ਜਦੋਂ ਆਪਾਂ ਗੱਲਬਾਤ ਕਰ ਹੀ ਰਹੇ ਹਾਂ ਤਾਂ ਦੁਨੀਆ ਭਰ ਵਿੱਚ ਬੜੀ ਤੇਜ਼ੀ ਨਾਲ ਹਾਲਾਤ ਬਦਲ ਰਹੇ ਨੇ। ਆਪਾਂ ਉਸ ਇਸ਼ੂ 'ਤੇ ਵੀ ਗੱਲਬਾਤ ਕਰਾਂਗੇ ਸੈਕਿੰਡ ਪਾਰਟ ਦੇ ਵਿੱਚ। ਪਹਿਲਾ ਪਾਰਟ ਜਿਹੜਾ ਆਪਣਾ ਉਹ ਆ ਬਹੁਤ ਜ਼ਰੂਰੀ ਆ, ਕੈਨੇਡਾ ਨਾਲ ਵੀ ਸੰਬੰਧਿਤ ਆ। ਕੈਨੇਡਾ ਦੇ ਮੇਨ ਸਟ੍ਰੀਮ ਮੀਡੀਆ ਵਿੱਚ ਵੀ ਖਬਰਾਂ ਛਪੀਆਂ ਇੱਕ ਦੋ ਦਿਨਾਂ 'ਤੇ, ਜਿਸ ਤਰੀਕੇ ਦੇ ਨਾਲ ਅਮਰੀਕਾ ਦੀ ਅਦਾਲਤ ਵਿੱਚ ਜਿਹੜੇ ਗੁਰਪਤਵੰਤ ਸਿੰਘ ਪੰਨੂ ਨੂੰ ਮਰਡਰ ਕਰਨ ਦੇ ਪਲਾਟ ਦੇ ਵਿੱਚ ਸਾਜ਼ਿਸ਼ ਦੇ ਅਧੀਨ ਫੜੇ ਗਏ ਨੇ ਨਿਖਿਲ ਗੁਪਤਾ, ਜਿਹਦਾ ਸੰਬੰਧ ਰਾਅ ਦੇ ਨਾਲ ਆ। ਵਿਕਾਸ ਯਾਦਵ ਦਾ ਵੀ ਜ਼ਿਕਰ ਇਹਦੇ ਵਿੱਚ ਹੁੰਦਾ ਅਤੇ ਸਮੰਤ ਗੋਇਲ ਦਾ ਜ਼ਿਕਰ ਵੀ ਹੁੰਦਾ। ਸੋ ਇਹਦੇ ਵਿੱਚ ਬਹੁਤ ਸਾਰੇ ਨਵੇਂ ਖੁਲਾਸੇ ਹੋ ਰਹੇ ਨੇ। ਹਰਦੀਪ ਸਿੰਘ ਨਿੱਝਰ ਦਾ ਮਰਡਰ ਦਾ ਟਰਾਇਲ ਵੀ ਚੱਲਦਾ। ਕੈਨੇਡਾ ਦੇ ਮੇਨ ਸਟ੍ਰੀਮ ਮੀਡੀਆ ਆਪਾਂ CBC, globe and ਮੇਲ ਅਤੇ ਹੋਰ ਬਹੁਤ ਸਾਰੇ ਜਿਹੜੇ ਇੱਥੇ ਵੱਡੇ ਅਖਬਾਰ ਨੇ, ਵੱਡੇ ਨਿਊਜ਼ ਚੈਨਲ ਨੇ, ਜਦੋਂ ਆਪਾਂ ਉਹਨਾਂ ਦੀ ਖਬਰਾਂ ਦੇਖਦੇ ਹਾਂ, ਜਦੋਂ ਆਪਾਂ ਇੰਡੀਆ ਦੇ ਮੀਡੀਆ ਦੇ ਖਬਰਾਂ ਦੇਖਦੇ ਹਾਂ, ਬੜਾ ਅੰਤਰ ਹੁੰਦਾ। ਹਾਂਜੀ, ਸੋ ਉਹਨਾਂ 'ਤੇ ਜਿਹੜੀ ਬੜੀਆਂ ਕਹਿ ਲਓ ਵੀ ਕ੍ਰੈਡੀਬਲ ਸਟੋਰੀ ਛਪ ਰਹੀਆਂ ਨੇ। ਸੋ ਇਹ ਕੀ ਸਿਚੁਏਸ਼ਨ ਹੈ, ਇਹਦੇ 'ਤੇ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ ਸਾਰੀ ਘਟਨਾ ਨੂੰ? ਹਾਂਜੀ।
ਬਿਲਕੁਲ ਜੀ, ਜਿਹੜੀ ਲੇਟੈਸਟ ਆਪਣੇ CBC ਨੇ ਵੀ ਰਿਪੋਰਟ ਕੀਤਾ ਇਹਨੂੰ, ਜਿਹਦੇ ਵਿੱਚ ਉਹਨਾਂ ਨੇ ਲਿਖਿਆ ਕਿ ਸ਼ਾਇਦ ਜਿਹੜਾ ਪੈਸੇ ਲੈ ਕੇ ਕਤਲ ਕੀਤਾ ਜਿਹਨਾਂ ਬੰਦਿਆਂ ਨੇ ਸਰਦਾਰ ਹਰਦੀਪ ਸਿੰਘ ਨਿੱਝਰ ਦਾ ਗੁਰਦੁਆਰੇ ਦੇ ਵਿੱਚ, ਪ੍ਰਧਾਨ ਦਾ ਗੁਰਦੁਆਰੇ ਦਾ, ਉਹਦੇ ਵਿੱਚ ਉਹਨਾਂ ਨੇ ਇੱਕ ਵੀਡੀਓ ਬਣਾਈ ਜਿਹੜੀ ਕਿ ਉਸ ਮੌਕੇ ਤੇ ਉਹਨਾਂ ਦੇ ਕਤਲ ਕਰਦੇ ਵੇਲੇ ਦੀ ਸੀਗੀ, ਔਰ ਉਹ ਜਿਹੜੀ ਵੀਡੀਓ ਉਹਨਾਂ ਕਾਤਲਾਂ ਨੇ ਪ੍ਰੂਫ ਆਫ ਕਿਲ ਦੇ ਵਜੋਂ ਜਿਹੜੀ ਆ ਨਿਖਿਲ ਗੁਪਤੇ ਨੂੰ ਘੱਲੀ, ਉਹਦਾ ਵੀ ਐਵੀਡੈਂਸ ਦੀ ਡਿਮਾਂਡ ਜਿਹੜੀ ਆ ਉਹ ਪ੍ਰੋਸੀਕਿਊਟਰਸ ਨੇ ਕਰ ਦਿੱਤੀ ਆ। ਜਾਣੀ ਕਿ ਉਹ ਕਿ ਜਿਹੜੇ ਇਹ ਐਵੀਡੈਂਸ ਆ ਇਹ ਪ੍ਰੋਸੀਕਿਊਟਰ ਜਿਹੜੇ ਆ ਉਹਨਾਂ ਦੇ ਕੋਲ ਆ। ਜਿਸ ਤਰ੍ਹਾਂ ਸਰਦਾਰ ਨਵਕਿਰਨ ਸਿੰਘ ਹੋਣੀ ਜਿਹੜੇ ਵਕੀਲ ਬੜੇ ਮਸ਼ਹੂਰ ਸਿੱਖਾਂ ਦੇ, ਉਹ ਕਹਿੰਦੇ ਸੀਗੇ ਸਿੱਖ ਸਬੂਤ ਨਹੀਂ ਦਿੰਦੇ। ਇੱਥੇ ਸਿੱਖਾਂ ਨੇ ਕੋਈ ਸਬੂਤ ਨਹੀਂ ਦਿੱਤਾ, ਇੱਥੇ ਪ੍ਰੋਸੀਕਿਊਟਰ ਜਿਹੜੀ ਸਟੇਟ ਦੀਆਂ ਇੰਸਟਰੂਮੈਂਟਸ ਆ ਉਹਨਾਂ ਨੇ ਸਬੂਤ ਇਕੱਠਾ ਕੀਤਾ ਆ, ਜਿਹਦੇ ਵਿੱਚ ਉਹਨਾਂ ਨੇ ਇਹ ਦੱਸਿਆ ਵੀ ਨਿਖਿਲ ਗੁਪਤੇ ਕੋ ਜਿਹੜਾ ਪ੍ਰੂਫ ਆਫ ਕਿਲ ਸੀ ਸਰਦਾਰ ਹਰਦੀਪ ਸਿੰਘ ਨਿੱਝਰ ਦਾ, ਜਾਣੀ ਕਿ ਮਾਰਨ ਦਾ ਸਬੂਤ, ਉਹ ਭਾਰਤ ਸਰਕਾਰ ਨੇ ਆਪਣੇ ਹੱਥ ਠੋਕਿਆਂ ਰਾਹੀਂ ਜਿਨ੍ਹਾਂ ਨੂੰ ਲੰਘਾਇਆ ਪਹਿਲਾਂ ਇੱਥੇ, ਉਹ ਕੌਂਸਲੇਟ ਜਾਂ ਘੱਲਿਆ ਗਿਆ ਜਾਂ ਨਿਖਿਲ ਗੁਪਤੇ ਕੋ ਘੱਲਿਆ ਗਿਆ। ਸੋ ਨਿਖਿਲ ਗੁਪਤੇ ਨੇ ਉਹ ਗਾਂਹ ਪਟਨਾਇਕ ਨਾਲ ਜਾਂ ਕਿਹਨਾਂ ਸ਼ੇਅਰ ਕੀਤਾ, ਜਾਂ ਇਹ ਹਾਇਰ ਅਪ ਜਿਹੜੀ ਆ ਭਾਰਤੀ ਰਾਅ ਦੀ, ਉਹਦੇ ਨਾਲ ਇਹਦਾ ਕੋਈ ਲਿੰਕ ਆ, ਇਹ ਆਉਣ ਵਾਲੇ ਸਮੇਂ ਦੇ ਵਿੱਚ ਨਿਊਯਾਰਕ ਦੀ ਟਰਾਇਲ ਦੇ ਵਿੱਚ ਪਤਾ ਲੱਗੇਗਾ, ਕਿਉਂਕਿ ਇਹਦੇ ਮੁਤਾਬਕ ਪੰਨੂ ਨੂੰ ਭਾਰਤ ਟੈਰਰਿਸਟ ਕਹਿੰਦਾ ਆ, ਲੇਕਿਨ ਕੈਨੇਡਾ ਤੇ ਅਮਰੀਕਾ ਦੋਨੋਂ ਹੀ ਨਹੀਂ ਮੰਨ ਰਹੇ। ਹੁਣ ਭਾਰਤ ਉਹਦੇ ਲਈ ਕੋਈ ਗੱਲਬਾਤ ਇਦਾਂ ਦੀ ਕਰੇਗਾ, ਉਹ ਇਹ ਵੀ ਲੱਗਦਾ ਕਿ ਸ਼ਾਇਦ ਬਾਈਡਨ ਐਡਮਿਨਿਸਟ੍ਰੇਸ਼ਨ ਨੇ ਇਹਨੂੰ ਹਸ਼-ਹਸ਼ ਕਰਨ ਦੇ ਲਈ ਕੋਈ ਭਾਰਤ ਨਾਲ, ਭਾਰਤ ਵੱਲੋਂ ਰੋਗ ਐਲੀਮੈਂਟ ਦਾ ਲਾਲ, ਭਾਰਤ ਕਹਿ ਦੇਵੇ ਵੀ ਕੋਈ ਰੋਗ ਐਲੀਮੈਂਟ ਰਾਅ ਦਾ, ਲੇਕਿਨ ਅਮਰੀਕਾ ਇਸ ਸ਼ਰਤ ਦੇ ਉੱਪਰ ਫਿਰ ਹਾਇਰ ਅਪਸ ਨੂੰ, ਰਾਅ ਦੇ ਜਿਹੜੇ ਹਾਇਰ ਆਫੀਸਰਸ ਹੈ ਉਹਨਾਂ ਤੱਕ ਨਹੀਂ, ਗੱਲ ਨੂੰ ਗਾਂਹ ਨਹੀਂ ਵਧਾਏਗਾ। ਪਰ ਮੈਨੂੰ ਇਸ ਲੱਗਦਾ ਪ੍ਰੈਜ਼ੀਡੈਂਟ ਟਰੰਪ ਜਿਹੜੇ ਆ ਉਹ ਇਸ ਤਰ੍ਹਾਂ ਰੁਕੇ ਨਹੀਂ, ਉਹ ਗਾਂਹ ਉਹਨਾਂ ਨੇ ਇਹ ਵੀ ਜਿਹੜੀ ਚੀਜ਼ ਬਾਹਰ ਆਉਣੀ, ਇਹ ਵੀ ਜਿਹੜੀ ਐਡਮਿਨਿਸਟ੍ਰੇਸ਼ਨ ਹੈ ਇਸ ਵੇਲੇ ਟਰੰਪ ਐਡਮਿਨਿਸਟ੍ਰੇਸ਼ਨ, ਉਹਨਾਂ ਨੂੰ ਕ੍ਰੈਡਿਟ ਜਾਂਦਾ ਕਿ ਉਹਨਾਂ ਨੇ ਜੁਡੀਸ਼ਰੀ ਨੂੰ ਵੀ ਜਾਂਦਾ ਕਿ ਜਿਹੜੀ ਇੰਪਾਰਸ਼ਲ ਹੋ ਕੇ ਇੱਕ ਸਿੱਖ, ਇੱਕ ਕਿਸੇ ਅਮਰੀਕਨ ਸਿਟੀਜ਼ਨ ਦੇ ਕਤਲ ਦੇ ਉੱਪਰ, ਜਿਸ ਤਰ੍ਹਾਂ ਸੈਨੇਟਰ ਰੂਬੀਓ ਨੇ ਵੀ ਕਿਹਾ ਸੀ, ਜਿਹੜੇ ਹੁਣ ਸੈਕਟਰੀ ਆਫ ਸਟੇਟ ਆ, ਵੀ ਕਿਸੇ ਵੀ ਅਮਰੀਕਨ ਸਿਟੀਜ਼ਨ ਦੇ ਫਰੀਡਮ ਆਫ ਐਕਸਪ੍ਰੈਸ਼ਨ ਦੇ ਉੱਪਰ ਹਮਲਾ ਅਮਰੀਕਾ ਤੇ ਹਮਲਾ ਸਮਝਿਆ ਜਾਏਗਾ। ਔਰ ਮੈਂ ਸਮਝਦਾ ਜਿਹੜੀ ਇਹ ਖਬਰ CBC ਨੇ ਲਾਈ ਆ ਜਾਂ ਜਿਹੜੀ ਇਹ ਪੰਨੂ ਟਰਾਇਲ ਨੂੰ ਅਟੈਂਪਟਡ ਮਰਡਰ ਟਰਾਇਲ ਦੇ ਵਿੱਚ ਜਿਹੜੀਆਂ ਵੀ ਇਨਫੋਰਮੇਸ਼ਨ ਪ੍ਰੋਸੀਕਿਊਟਰਸ ਐਜ਼ ਕੇਸ ਅੱਗੇ ਪ੍ਰੋਗਰੈਸ ਕਰੇਗਾ ਕੱਢਣਗੇ, ਤਾਂ ਇਹ ਜ਼ਰੂਰ ਬਿਲਕੁਲ ਸਪਸ਼ਟ ਹੋ ਜਾਏਗਾ ਕਿ ਜਿਹੜਾ ਨਿਖਿਲ ਗੁਪਤਾ ਆ ਇਹ ਸਰਦਾਰ ਆਪਣੇ ਹਰਦੀਪ ਸਿੰਘ ਨਿੱਝਰ ਦੇ ਕਤਲ ਦੇ ਵਿੱਚ ਸਿੱਧੇ ਤੌਰ ਤੇ, ਔਰ ਇਹਦੇ ਥਰੂ ਜਿਹੜਾ ਵਿਕਾਸ ਯਾਦਵ ਆ ਜਾਂ ਵਿਸ਼ਾਲ ਯਾਦਵ ਜੋ ਵੀ ਉਹਦਾ ਨਾਂ ਆ, ਜਾਂ ਜਿਹੜੇ ਰਾਅ ਦੇ ਹਾਇਰ ਅਫੀਸ਼ੀਅਲ ਜਿਹਦੇ ਵਿੱਚ ਸਮੰਤ ਗੋਇਲ ਨੂੰ ਵੀ ਨੇਮ ਕੀਤਾ ਸੀ ਵਾਲ ਸਟਰੀਟ ਨੇ, ਵਾਸ਼ਿੰਗਟਨ ਪੋਸਟ ਨੇ, ਉਹ ਵੀ ਹੌਲੀ ਹੌਲੀ ਸਾਡੇ ਸਾਹਮਣੇ ਆ ਜਾਣਗੇ।
ਹਾਂ ਹਾਂ
ਔਰ ਇਹ ਤੋਂ ਫਿਰ ਕੋਈ ਬਚਣ ਦਾ ਜਾਂ ਭੱਜਣ ਦਾ, ਜਿੱਦਾਂ 7 ਜੱਜਾਂ ਦੀ ਗੱਲ ਮੁੜ ਮੁੜ ਕੇ ਟਰੰਪ ਸਾਹਿਬ ਕਹਿੰਦੇ ਆ, ਉਹ ਫਿਰ ਕੋਈ ਚਾਰਾ ਨਹੀਂ ਰਹੇਗਾ ਭਾਰਤ ਦੇ ਕੋਲ।
ਦੇਖੋ, ਜਿਹੜੀ ਆਪਾਂ ਗੱਲਬਾਤ ਕਰ ਰਹੇ ਹਾਂ ਇਹ ਕੈਨੇਡਾ ਨਾਲ ਸੰਬੰਧਿਤ ਆ, ਇਹ ਅਮਰੀਕਾ ਨਾਲ ਸੰਬੰਧਿਤ ਆ, ਇਹ ਸਿੱਖਾਂ ਨਾਲ ਸੰਬੰਧਿਤ ਆ, ਇਹ ਖਾਲਿਸਤਾਨ ਨਾਲ ਸੰਬੰਧਿਤ ਆ। ਇਸ ਗੱਲ ਨੂੰ ਸੀਰੀਅਸਲੀ ਲੈਣਾ ਚਾਹੀਦਾ। CBC ਦੇ ਕੈਵਨ ਡਾਇਰ ਦੀ ਰਿਪੋਰਟ ਤੁਸੀਂ ਪੜ੍ਹ ਲਓ, ਸਾਡੇ 'ਤੇ ਯਕੀਨ ਨਾ ਕਰੋ। ਆ ਜਿਹੜਾ ਭਾਰਤੀ ਤੰਤਰ ਮੀਡੀਆ ਫਿਰਦਾ ਇਹਦੇ 'ਤੇ ਯਕੀਨ ਨਾ ਕਰੋ, ਸਾਡੇ 'ਤੇ ਕਰਨਾ ਨਾ ਕਰਨਾ ਤੁਹਾਡੀ ਮਰਜ਼ੀ ਹੈ। ਪਰ ਕਹਿਣ ਤੋਂ ਭਾਵ ਇਹ ਹੈ ਕਿ being a Canadian, Canadian soil 'ਤੇ ਕੈਨੇਡੀਅਨ ਸਿਟੀਜ਼ਨ ਦਾ ਮਰਡਰ ਹੋ ਜਾਣਾ ਅਤੇ ਉਲਟਾ ਬਲੇਮ ਵੀ ਸਿੱਖਾਂ ਨੂੰ ਦੇਣਾ, ਇਹਨਾਂ ਦਾ ਆਪਸ ਵਿੱਚ ਝਗੜਾ ਸੀ। ਅਮਰੀਕਾ ਦੀ ਸਰਕਾਰ ਨੇ, ਅਮਰੀਕਾ ਦੇ ਸਿਸਟਮ ਨੇ, ਅਮਰੀਕਾ ਦੀ ਅਦਾਲਤ ਨੇ, ਫਾਈਵ ਆਈਜ਼ ਨੇ, ਉੱਥੇ ਦੇ ਸਟੇਟ ਡਿਪਾਰਟਮੈਂਟ ਨੇ ਇਹ ਗੱਲ ਬਿਲਕੁਲ ਜ਼ਾਹਰ ਕਰ ਦਿੱਤੀ ਹੈ ਕਿ ਇੰਡੀਆ ਦੀ ਸਰਕਾਰ ਰਾਅ, ਜਿਹੜੀ ਕਿ ਇੰਡੀਆ ਦੀ ਸਰਕਾਰ, ਸਿਸਟਮ, ਵਿਦੇਸ਼ ਮੰਤਰਾਲਾ, ਐਵਰੀਬਡੀ, ਉਹਨਾਂ ਨੂੰ ਪਤਾ ਸੀ ਉਹਨਾਂ ਨੇ ਖਾਲਿਸਤਾਨੀਆਂ ਨੂੰ ਟਾਰਗੇਟ ਕੀਤਾ। ਉਹਦੇ ਵਿੱਚ ਗੁਰਪਤਵੰਤ ਸਿੰਘ ਪੰਨੂ ਨੂੰ ਮਾਰਨ ਦੀ ਸਾਜ਼ਿਸ਼ ਦੇ ਅਧੀਨ ਨਿਖਿਲ ਗੁਪਤਾ ਨੂੰ ਇੱਥੇ ਐਕਸਟ੍ਰਾਡਾਈਟ ਕੀਤਾ ਗਿਆ, ਹਾਂਜੀ, ਚੈੱਕਸ ਤੋਂ। ਇੱਥੇ ਹੀ ਗੱਲ ਨਹੀਂ ਰੁਕਦੀ, ਇਹਦਾ ਸੰਬੰਧ ਹਰਦੀਪ ਸਿੰਘ ਨਿੱਝਰ ਦੇ ਨਾਲ ਵੀ ਆ। ਇਹਨੂੰ ਟਰਾਂਸਨੈਸ਼ਨਲ ਰਿਪਰੈਸ਼ਨ ਕਹਿੰਦੇ ਨੇ, ਵੀ ਜਿਹੜਾ ਕੋਈ ਦੇਸ਼ ਆਪਣੇ ਵਿਰੋਧੀਆਂ ਨੂੰ ਐਨੀਮੀ ਸਮਝਦਾ, ਉਹ ਆਪਣੇ ਦੇਸ਼ ਤੋਂ ਬਾਹਰ ਜਾ ਕੇ ਵੀ ਮਾਰਦਾ ਹੈ। FBI ਨੇ ਇਹਦੇ 'ਤੇ ਇੱਕ ਸਟੇਟਮੈਂਟ, ਇੱਕ ਪੰਜਾਬੀ ਦੇ ਵਿੱਚ ਵੀ ਇਹਦਾ ਮੈਸੇਜ ਦਿੱਤਾ, ਤੁਹਾਨੂੰ ਕੋਈ ਟਰਾਂਸਨੈਸ਼ਨਲ ਪ੍ਰੈਸ਼ਰ ਕਰ, ਤੁਹਾਨੂੰ ਮਾਰਨ ਦੀ, ਤੁਹਾਨੂੰ ਡਰਾਉਣ ਦੀ ਕੋਸ਼ਿਸ਼ ਕਰਦਾ, FBI ਨਾਲ ਸੰਪਰਕ ਕਰੋ। ਸੋ ਇਹ ਗੱਲਾਂ ਬਾਤਾਂ ਵੀ ਨੇ। ਸਰਦਾਰ ਭੁਪਿੰਦਰ ਸਿੰਘ ਜੀ, ਗੱਲਬਾਤ ਨੂੰ ਅੱਗੇ ਤੋਰੀਏ ਤੇ ਇਹਦੇ ਵਿੱਚ ਜਿਵੇਂ ਆਪਾਂ ਗੱਲ ਕੀਤੀ ਹੈ ਕਿ ਮੇਰੇ ਖਿਆਲ 'ਚ ਉਹਦਾ ਨਾਂ ਹੈਗਾ ਅਨੀਤਾ ਕੌਲ ਹੈ ਜਾਂ ਹੋਰ ਹੈ ਕਿ ਜਿਹੜੀ ਪ੍ਰੋਫੈਸਰ ਨੇ, ਕਸ਼ਮੀਰੀ ਪੰਡਿਤ ਨੇ, ਉਹਨਾਂ ਦੀ ਬੈਕਗਰਾਉਂਡ, ਉਹਨਾਂ ਦਾ ਵੀ ਵੀਜ਼ਾ ਇੰਡੀਆ ਨੇ ਰੋਕਿਆ ਹੋਇਆ ਮੇਰੇ ਖਿਆਲ 'ਚ, ਅਤੇ ਉਹ ਪ੍ਰੋਫੈਸਰ ਨੇ ਲੰਡਨ ਦੀ ਯੂਨੀਵਰਸਿਟੀ ਵਿੱਚ, ਉਹਨਾਂ ਨੂੰ ਵੀ ਇੱਕ ਐਕਸਪਰਟ ਵਿਟਨੈਸ ਦੇ ਤੌਰ 'ਤੇ ਇੱਥੇ ਲਿਆਂਦਾ ਜਾਏਗਾ। ਤੋ ਇੰਡੀਆ ਨੇ ਤਾਂ ਰੋਕ ਵੀ ਇਹਨਾਂ ਸਾਡੇ ਨਾਲ ਕੋਈ ਸੰਬੰਧ ਨਹੀਂ, ਬੜੀ ਕੋਸ਼ਿਸ਼ ਕੀਤੀ। ਸੋ ਇਹਦੇ ਬਾਰੇ ਕੁਝ ਕਹਿਣਾ ਚਾਹੁੰਦੇ ਹੋ?
ਇਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਵਾਂ ਕਿ ਜਿਹੜੀ CBC ਦੇ ਮੁਤਾਬਕ ਜਿਹੜੀਆਂ ਨੈਗੋਸ਼ੀਏਸ਼ਨਸ ਬਾਈਡਨ ਐਡਮਿਨਿਸਟ੍ਰੇਸ਼ਨ ਤੇ ਮੋਦੀ ਗਵਰਨਮੈਂਟ ਵਿੱਚ ਅਕਤੂਬਰ 2024 ਦੇ ਵਿੱਚ ਹੋਈਆਂ, ਉਹਨਾਂ ਦੇ ਵਿੱਚ ਇਸ ਕਨਕਲੂਜਨ ਹੋਇਆ ਵੀ ਯਾਦਵ ਜਿਹੜਾ ਆ ਉਹ ਨੋ ਲੋਂਗਰ ਇੰਡੀਅਨ ਗਵਰਨਮੈਂਟ ਲਈ ਕੰਮ ਕਰੇਗਾ। ਇਹ ਰਿਪੋਰਟਸ ਭਾਰਤੀ ਮੀਡੀਆ ਦੇ ਵਿੱਚੋਂ CBC ਨੇ ਕਿਹਾ ਵੀ ਅਸੀਂ ਕੱਢੀਆਂ। ਤਾਂ ਇਹ ਜਦੋਂ ਇਸ ਤਰ੍ਹਾਂ ਹੋਏਗਾ ਤੇ ਅਮਰੀਕਾ ਜਿਹੜਾ ਉਹਦੀ ਐਕਸਟ੍ਰੈਡੀਸ਼ਨ ਨਹੀਂ ਮੰਗੇਗਾ ਜਾਂ ਉਹਨੂੰ ਪ੍ਰੋਸੀਕਿਊਟ ਨਹੀਂ ਕਰੇਗਾ। ਸੋ ਜਿਹੜੀ ਇਹ ਸਪਸ਼ਟ ਲਾਈਨ ਜਿਹੜੀ ਕੋਟ ਐਂਡ ਕੋਟ CBC ਦੀ ਆ, ਇਹ CBC ਨੇ ਕਿਹਾ ਵੀ ਇਹ ਸਮਝੌਤਾ ਦੋਨਾਂ ਤਰਫਾਂ ਤੋਂ prevent the case from seriously damaging US and Indian relations. ਸੋ ਇਹ ਇੱਕ ਤਰ੍ਹਾਂ ਦਾ, ਜੇ ਕਿਤੇ ਪਾਕਿਸਤਾਨ ਨੇ ਇਦਾਂ ਦਾ ਕੰਮ ਕੀਤਾ ਹੁੰਦਾ ਤਾਂ ਮੈਨੂੰ ਲੱਗਦਾ ਪਾਕਿਸਤਾਨ ਤੇ ਸੈਂਕਸ਼ਨਸ ਲੱਗ ਜਾਣੀਆਂ ਸੀਗੀਆਂ। ਪਰ ਮੈਨੂੰ ਲੱਗਦਾ ਕਿ ਜਿਹੜੀ ਤੁਸੀਂ ਹੁਣ ਗੱਲ ਕੀਤੀ ਵੀ ਵੀਜ਼ਾ ਨਹੀਂ ਦਿੱਤਾ ਗਿਆ ਕਿਸੇ ਦੇ ਨਾਲ, ਮੈਂ ਸਮਝਦਾ ਵੀ ਕਈ ਵਾਰੀ ਇੱਕ ਦੋ ਜਿਹੜੇ ਆਰਬਿਟਰੀ ਕੇਸ ਹੁੰਦੇ ਆ ਉਹ ਇਸ ਲਈ ਵੀ ਬਣਾਏ ਜਾਂਦੇ ਆ ਕਿ ਇਹ ਸ਼ੋਅ ਕਰਨ ਦੇ ਲਈ ਵੀ ਅਸੀਂ ਤਾਂ ਜੀ ਹੋਰਾਂ ਨੂੰ ਵੀ ਨਹੀਂ ਦਿੰਦੇ, ਪਰ ਇਹ ਬਿਲਕੁਲ ਗਲਤ ਗੱਲ ਹੋਏਗੀ ਇੱਕ ਦੋ ਗੱਲਾਂ ਦੇ ਬੇਸ ਤੇ ਵੀ। ਇਹ ਵੀ ਇੱਕ ਚਾਲ ਹੀ ਆ ਉਹਨਾਂ ਦੀ, ਜਿੱਦਾਂ ਕਿਸੇ ਦਰਖਤ ਨੂੰ ਵੱਢ ਕੇ ਸਾਰਾ ਮਾਰਨ ਨਾਲੋਂ ਉਹਦੀ ਜੜ੍ਹਾਂ ਦੇ ਵਿੱਚ ਜੇ ਨੁਕਸਾਨ ਕੀਤਾ ਜਾਵੇ ਤਾਂ ਉਹ ਦਰਖਤ ਵਿੱਚ ਆਪਣੇ ਆਪ ਹੌਲੀ ਹੌਲੀ ਤੱਕ ਆ ਜਾਂਦੀ, ਜਿਹੜੀ ਚਾਣਕਿਆ ਲਿਖਦਾ ਆ ਜਿਹੜੀ ਆਪਣੀ ਪੋਲਿਟਿਕਸ ਦੇ ਵਿੱਚ। ਸੋ ਇਹ ਇੱਕ ਦੋ ਕੇਸ ਇਦਾਂ ਦੇ ਬਣਾ ਕੇ ਭਾਰਤ ਆਪਣੀ ਜਿਹੜੀ ਆ ਸ਼ੋਅ ਕਰਨਾ ਚਾਹੁੰਦਾ। ਹੋਣ ਕੇਸ ਇਦਾਂ ਦੇ 50 50 5 50 5 6 ਹਜ਼ਾਰ 10,000, ਫਿਰ ਤੁਹਾਨੂੰ ਪਤਾ ਲੱਗਦਾ ਕਿ ਕੀ ਇਹ।
ਹਾਂ, ਉਹ ਤਾਂ ਦੇਖੋ, ਕਿਉਂਕਿ ਜਿਹੜਾ ਅਮਰੀਕਾ ਦਾ ਸਟੇਟ ਡਿਪਾਰਟਮੈਂਟ ਹੈ ਉਹ ਬਹੁਤ ਕਲੀਅਰ ਆ, ਉਹ ਕੈਨੇਡਾ ਨਾਲੋਂ ਤਾਂ ਬਹੁਤ ਜ਼ਿਆਦਾ ਕਲੀਅਰ ਆ। ਜਦੋਂ ਅਮਰੀਕਾ 'ਚ ਗੱਲਬਾਤ ਹੁੰਦੀ ਆ ਤੇ ਇੰਡੀਆ ਵਾਲੇ ਬੋਲਦੇ ਨਹੀਂ, ਜਦੋਂ ਇੰਡੀਆ ਇੱਥੇ ਕੈਨੇਡਾ 'ਚ ਹੁੰਦੀ ਹੈ ਬੜਾ ਚੀਕ ਚਿਹਾੜਾ ਪਾਇਆ ਜਾਂਦਾ। ਸੋ ਇਹ ਗੱਲਾਂ ਬਾਤਾਂ ਵੀ ਹਨ। ਰੇਡੀਓ ਅੱਜ ਦੀ ਆਵਾਜ਼ ਤੁਸੀਂ ਸੁਣਦੇ ਹੋ, ਵਿਚਾਰਦੇ ਹੋ ਤੇ ਤੁਸੀਂ ਸਾਨੂੰ YouTube channel 'ਤੇ ਵੀ ਜਾ ਕੇ ਦੇਖ ਸਕਦੇ ਹੋ, ਰੰਬਲ 'ਤੇ ਵੀ ਅਤੇ ਹੋਰ ਵੀ ਕਈ ਜਗ੍ਹਾ ਫੇਸਬੁੱਕ 'ਤੇ ਵੀ। ਸਾਡੀ ਕੋਸ਼ਿਸ਼ ਹੈ ਕਿ ਜਿਹੜੀਆਂ ਗੱਲਾਂ ਬਾਤਾਂ ਹੋ ਰਹੀਆਂ ਨੇ ਆਪਾਂ ਇਹਨਾਂ ਗੱਲਾਂ ਨੂੰ ਅੱਗੇ ਹੋਰ ਤੋਰ ਸਕੀਏ, ਕਿਉਂਕਿ ਸਾਨੂੰ ਤੋਰਨਾ ਵੀ ਚਾਹੀਦਾ। ਸਰਦਾਰ ਭੁਪਿੰਦਰ ਸਿੰਘ ਜੀ ਯੂਕੇ ਦੇ ਪ੍ਰਾਈਮ ਮਿਨਿਸਟਰ ਇੰਡੀਆ 'ਚ ਗਏ ਹੋਏ ਨੇ। ਆਪਾਂ ਇਹਦੇ 'ਤੇ ਹੋਰ ਮੁੱਦਿਆਂ 'ਤੇ ਵੀ ਗੱਲਬਾਤ ਕਰਾਂਗੇ ਅਗਲੇ ਪਾਰਟ ਦੇ ਵਿੱਚ। ਪਰ ਜਿਹੜਾ ਖਾਸ ਕਰਕੇ ਪਰਮਜੀਤ ਸਿੰਘ ਪੰਮਾ ਦੇ ਕੇਸ ਦੇ ਵਿੱਚ ਤੇ ਰਾਅ ਦਾ ਜਿਹੜਾ ਸਿਸਟਮ ਆ ਉਹ ਯੂਕੇ 'ਚ ਕਿਵੇਂ ਕੰਮ ਕਰਦਾ, ਤੇ ਇਹਨਾਂ ਨੇ ਅੰਦਰ ਖਾਤੇ ਕੋਈ ਇਹ ਵੀ ਕਿਹਾ, ਪਤਾ ਲੱਗਾ ਕੁਝ ਗੱਲਾਂ ਬਾਤਾਂ ਹੋ ਰਹੀਆਂ ਨੇ ਕਿ ਇੰਡੀਆ ਦਾ ਜਿਹੜੇ ਰਾਅ ਆਪਰੇਟਿਵ ਨੇ ਉਹ ਆਊਟ ਹੋਣੇ ਚਾਹੀਦੇ ਨੇ ਯੂਕੇ ਤੋਂ। ਹਾਂਜੀ।
ਦੇਖੋ ਜੀ, ਬੜੇ ਸਪਸ਼ਟ ਰੂਪ ਵਿੱਚ ਜਿਹੜੀ ਬ੍ਰਿਟਿਸ਼ ਗਵਰਨਮੈਂਟ ਨੂੰ ਇਸ ਵੇਲੇ ਹੈਡ ਕਰ ਰਹੇ ਲੇਬਰ ਪਾਰਟੀ ਦੇ ਮਿਸਟਰ ਸਟੈਮਰ ਆ ਜਿਹੜੇ, ਉਹਨਾਂ ਨੇ ਇਹ ਡਿਮਾਂਡ ਕੀਤੀ ਆ ਇੱਕ ਕੇਸ ਨੂੰ ਇਨ ਪਾਰਟਿਕੂਲਰ ਰੈਫਰੈਂਸ ਦੇ ਕੇ। ਇਹਦਾ ਮਤਲਬ ਇਹ ਨਹੀਂਗਾ ਕਿ ਇਕੱਲਾ ਸਿਰਫ ਇੱਕ ਕੇਸ ਸਪੈਸੀਫਿਕ ਆ, ਉਹਦਾ ਮਤਲਬ ਇਹ ਆ ਕਿ ਬਿਲਕੁਲ ਉਹਨਾਂ ਨੇ ਪਰਮਜੀਤ ਸਿੰਘ ਪੰਮੇ ਦੇ ਉੱਪਰ ਹੋ ਰਹੇ ਹਮਲਿਆਂ ਤੇ ਵਿੱਚ ਜਿਹੜਾ ਉਹਨਾਂ ਨੇ ਸਰਦਾਰ ਪਰਮਜੀਤ ਸਿੰਘ ਪੰਮੇ ਉਹਨਾਂ ਨੇ ਨਾਂ ਲੈ ਕੇ ਇੱਕ ਪੁਲਿਸ ਆਫੀਸਰ ਦਾ ਦੱਸਿਆ ਵੀ ਉਹ ਜਿਹੜਾ ਇੱਥੇ ਆਇਆ ਸੀ ਤੇ ਉਹ ਇੱਥੇ, ਮੈਨੂੰ ਉਹਨਾਂ ਦਾ ਹੁਣ ਨਾਂ ਜਿੱਥੇ ਭੁੱਲ ਗਿਆ ਮੈਂ ਫਿਰ,
ਸਮੰਤ ਗੋਲੇ ਮੇਰੇ ਖਿਆਲ 'ਚ।
ਹਾਂਜੀ, ਔਰ ਉਹ ਕਿੰਨਾ ਚਿਰ ਉੱਥੇ ਬੈਠਾ ਰਿਹਾ। ਉਹਨਾਂ ਨੇ ਇਹਦੇ ਨਾਲ ਪਹਿਲਾਂ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਫਿਰ ਇਹ ਤਾਂ ਸਪੈਸੀਫਿਕ ਜਿਹੜੇ ਸਾਰਾ ਐਵੀਡੈਂਸ ਸਕਾਟਲੈਂਡ ਯਾਰਡ ਨੂੰ ਉਹਨਾਂ ਨੇ ਰਿਕਾਰਡ ਕਰਕੇ ਸਾਰਾ ਦੇ ਦਿੱਤਾ ਸੀ, ਉਹਨਾਂ ਨੂੰ ਪਹਿਲਾਂ ਵੀ ਇਨਫੋਰਮ ਕਰਤਾ ਸੀ। ਪਰ ਇਹਦੇ ਨਾਲ ਹੀ ਭਾਈ ਅਵਤਾਰ ਸਿੰਘ ਖੰਡਾ, ਹੋਰ ਵੀ ਕਿੰਨੇ ਹੀ ਸਿੱਖ ਵਿਚਾਰੇ ਜਿਹੜੇ ਬ੍ਰੌਡਕਾਸਟ ਵੀ ਕਰਦੇ ਆ ਜਾਂ ਜਿਹੜੇ ਕਿਸੇ ਵੀ ਤਰ੍ਹਾਂ ਦੀ ਭਾਵੇਂ ਉਹ ਸਿੱਖਾਂ ਦੀ ਖਾਲਿਸਤਾਨ ਦੀ ਮੰਗ ਵਿੱਚ ਸ਼ਾਮਲ ਹਨ, ਉਹ ਬਹੁਤ ਸਾਰੇ ਵਿਕਟਮ ਨੇ। ਇਹ ਤਾਂ ਸਪਸ਼ਟ ਸਾਹਮਣੇ ਗੱਲ ਆ ਗਈ ਜਿਹਦੇ ਕਰਕੇ ਇੰਗਲਿਸ਼ ਗਵਰਨਮੈਂਟ ਨੇ ਇਹਦਾ ਨਾਂ ਲਿਆ।
ਜੀ।
ਇਸੇ ਤਰ੍ਹਾਂ ਪੂਰੇ ਵੈਸਟ ਦੇ ਵਿੱਚ ਬਹੁਤ ਸਾਰੇ ਸਿੱਖ ਆ ਜਿਹੜੇ ਇਸ ਤਰ੍ਹਾਂ ਦੇ ਨਾਲ ਟਾਰਗੇਟ ਹੁੰਦੇ ਆ। ਸਪੈਸੀਫਿਕਲੀ ਉਹਨਾਂ ਦਾ ਨਾਂ ਅਸੀਂ ਇਸ ਕਰਕੇ ਨਹੀਂ ਲੈ ਸਕਦੇ ਕਿਉਂਕਿ ਅਸੀਂ ਮੀਡੀਆ ਤੇ ਗੱਲ ਤਾਂ ਜ਼ਰੂਰ ਕਰਦੇ ਹਾਂ, ਪਰ ਸਾਡੇ ਕੋਲ ਕੋਈ ਸਟੇਟ ਨਹੀਂ ਹੈਗੀ ਤੇ ਨਾ ਹੀ ਕੋਈ ਸਟੇਟ ਸਾਨੂੰ ਇਹ ਇਨਫੋਰਮੇਸ਼ਨ ਪ੍ਰੋਵਾਈਡ ਕਰਦੀ ਆ। ਪਰ ਇਹ ਅਸੀਂ ਪਹਿਲਾਂ ਜਦੋਂ ਗੱਲਾਂ ਕਰਦੇ ਹੁੰਦੇ ਸੀ ਵੀ ਇਹਨਾਂ ਮੁਲਕਾਂ ਦੇ ਵਿੱਚ ਉਹਨਾਂ ਦੀ ਦਖਲਅੰਦਾਜ਼ੀ ਬਹੁਤ ਜ਼ਿਆਦੀ ਆ ਸਿੱਖਾਂ ਦੇ ਮਸਲਿਆਂ ਦੇ ਵਿੱਚ। ਔਰ ਇਹ ਅੱਜ ਜਿਹੜੀ ਇੰਗਲੈਂਡ ਦੇ ਜਿਹੜੇ ਕਾਮਨਵੈਲਥ ਦਾ ਇੰਗਲੈਂਡ ਸਭ ਤੋਂ ਵੱਡਾ ਆ, ਔਰ ਜਿਹੜੇ ਮੁਲਕ ਵੀ ਇੰਗਲੈਂਡ ਦੀ ਗੁਲਾਮ ਰਹੇ ਆ, ਕਲੋਨੀਆਂ ਔਰ ਇੰਗਲੈਂਡ ਨੇ ਬਣਾਏ ਆ, ਜਿਹੜੇ ਮੁਲਕ ਨਹੀਂ ਸੀ, ਮੁਲਕ ਤਾਂ ਮੁਸਲਮਾਨਾਂ ਦਾ ਰਾਜ ਸੀ ਉੱਥੇ, ਉਹਨਾਂ ਦੇ ਵਿੱਚ ਜਿਹੜੀ ਆ ਇਹ ਕਹਿ ਦੇਣਾ ਜਾ ਕੇ ਮਿਸਟਰ ਸਟੈਮਰ ਵੱਲੋਂ ਕਿ ਰਾਅ ਜਿਹੜੀ ਆ ਉਹ ਸਪੈਸੀਫਿਕਲੀ ਭਾਈ ਪਰਮਜੀਤ ਸਿੰਘ ਪੰਮੇ ਦਾ ਨਾਂ ਲੈ ਕੇ ਕਿ ਸਿੱਖਾਂ ਦੇ ਉੱਪਰ ਜਾਸੂਸੀ ਕਰਦੀ ਆ ਔਰ ਉਹਨਾਂ ਨੂੰ ਰਿਪਰੈਸ਼ਨ ਕਰਦੀ ਆ, ਉਹਨਾਂ ਨੂੰ ਐਕਸਟੋਰਟ ਕਰਦੀ ਆ ਜਾਂ ਜੋ ਵੀ ਕਰਦੀ ਆ, ਉਹਨਾਂ ਨੇ ਉਹਨਾਂ ਨੂੰ ਉੱਥੋਂ ਨਿਕਲਣ ਦੇ ਲਈ ਕਿਹਾ। ਔਰ ਇਹ ਜਿਹੜੇ ਚੀਜ਼ ਆ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਦੇਖੋਗੇ, ਇਹ ਗੁਰਦੁਆਰਿਆਂ 'ਚ ਲੜਾਈਆਂ ਵੀ ਘਟਣਗੀਆਂ, ਸਿੱਖਾਂ ਦੀਆਂ ਵੀ ਇੱਕ ਦੂਸਰੇ ਨਾਲ ਲੜਾਈਆਂ ਘਟਣਗੀਆਂ ਜੇ ਇਹਨਾਂ ਨੂੰ ਸਰਕਾਰਾਂ ਨੱਥ ਪਾ ਸਕਣਗੀਆਂ।
ਬਿਲਕੁਲ ਜੀ, ਆਪਾਂ ਇੱਕ ਜਾਣਕਾਰੀ ਵੀ ਸਾਂਝੀ ਕਰਦੇ ਹਾਂ, ਕੱਲ੍ਹ ਵੀ ਕੀਤੀ ਸੀ। ਤੇ ਟੋਰਾਂਟੋ ਦੀ ਗੱਲ ਕਰੀਏ ਤੇ ਅੰਟਾਰੀਓ ਗੁਰਦੁਆਰਾ ਕਮੇਟੀ ਵੱਲੋਂ ਸਿੱਖ ਪੰਥ ਦੇ ਸਮੂਹ ਸ਼ਹੀਦਾਂ ਦੀ ਯਾਦ ਵਿੱਚ, ਖਾਸ ਕਰਕੇ ਜਿਹੜੇ ਸ਼ਹੀਦ ਇੱਥੋਂ ਜਾ ਕੇ ਕੌਮ ਦੇ ਲਈ ਸ਼ਹੀਦ ਹੋਏ, ਤੇ ਇਹਨਾਂ ਦੀ ਆਪਾਂ ਗੱਲ ਕਰੀਏ, ਭਾਈ ਹਰਜਿੰਦਰ ਸਿੰਘ ਜਿੰਦਾ, ਸੁਖਦੇਵ ਸਿੰਘ ਸੁੱਖਾ ਦਾ 9 ਅਕਤੂਬਰ ਵਾਲੇ ਦਿਨ ਕੱਲ੍ਹ ਸ਼ਹੀਦੀ ਦਿਨ ਸੀ। 20ਵੀਂ ਸਦੀ ਦੇ ਮਹਾਨ ਸਿੱਖ ਸ਼ਹੀਦ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ 1984 ਦੇ ਸ਼ਹੀਦ ਅਤੇ ਭਾਈ ਹਰਦੀਪ ਸਿੰਘ ਨਿੱਝਰ, ਜਿਹੜੇ ਕਿ ਕੈਨੇਡਾ ਦੇ ਸਰੀ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਨ, ਉਹਨਾਂ ਦਾ ਦਿਨ ਦਿਹਾੜੇ ਕਤਲ ਕਰ ਦਿੱਤਾ ਗਿਆ। ਸੋ ਅਸੀਂ ਗੁਰਦੁਆਰਾ ਸਾਹਿਬਾਨ ਵਿੱਚ ਇਹ ਦਿਨ ਮਨਾਏ ਜਾ ਰਹੇ ਨੇ। ਇਹਨਾਂ ਦਿਨਾਂ ਦੀ ਬਹੁਤ ਵੱਡੀ ਅਹਿਮੀਅਤ ਆ। ਰਲ ਮਿਲ ਕੇ ਸਾਨੂੰ ਇਹ ਦਿਨ ਮਨਾਉਣੇ ਚਾਹੀਦੇ ਨੇ। ਭਾਈ ਹਰਦੀਪ ਸਿੰਘ ਨਿੱਝਰ ਦੀਆਂ ਜਿਹੜੀਆਂ ਫੋਟੋ ਨੇ ਹਰ ਗੁਰਦੁਆਰਾ ਸਾਹਿਬ 'ਚ ਲੱਗਣੀਆਂ ਚਾਹੀਦੀਆਂ ਨੇ, ਤਾਂ ਕਿ ਦੁਨੀਆ ਨੂੰ, ਲੋਕਾਂ ਨੂੰ, ਸਿੱਖ ਸੰਗਤ ਨੂੰ ਪਤਾ ਲੱਗੇ ਹਰਦੀਪ ਸਿੰਘ ਨਿੱਝਰ ਕੌਣ ਸੀ, ਉਹਦਾ ਮਰਡਰ ਕਿਉਂ ਹੋਇਆ। ਮੇਨ ਸਟ੍ਰੀਮ ਮੀਡੀਆ ਨੇ ਸਾਰੀਆਂ ਗੱਲਾਂ ਬਾਤਾਂ ਕੀਤੀਆਂ। ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਸਾਹਿਬ ਨੇ ਵੀ ਇਹਨਾਂ ਦੇ ਸਪੈਸ਼ਲ ਗੱਲਬਾਤ ਕੀਤੀ ਸੀ। ਸੋ ਇਹ ਗੱਲਾਂ ਬਾਤਾਂ ਨੇ। ਅਖੀਰ ਤੇ 1 ਮਿੰਟ 'ਚ ਇਸ ਮੁੱਦੇ ਤੇ ਕੁਝ ਕਹਿਣਾ ਚਾਹੁੰਦੇ, ਉਸ ਤੋਂ ਬਾਅਦ ਆਪਾਂ ਫਿਰ ਅਗਲੇ ਮੁੱਦੇ ਤੇ ਗ੍ਰੇਟ ਗੇਮ ਬਾਰੇ ਵੀ ਗੱਲਬਾਤ ਕਰਨੀ। ਹਾਂਜੀ।
ਜੀ ਬਿਲਕੁਲ, ਜਿਹੜੀ ਸਿੱਖਾਂ ਦੀ ਇਹ ਸਪਸ਼ਟ ਰੂਪ ਦੇ ਵਿੱਚ ਜਦੋਂ ਇੰਨੇ ਬੜੇ ਅਫੀਸ਼ੀਅਲ ਲੈਵਲ ਤੇ ਕਲੈਰਿਟੀ ਆ ਗਈ ਆ। ਪਹਿਲਾਂ ਤਾਂ ਸਰਦਾਰ ਸੁਖਮਿੰਦਰ ਸਿੰਘ ਹੰਸਰਾ ਦਾ ਬੇਟੇ ਜੱਸੀ ਹੰਸਰਾ ਹੁਣੀ ਇੱਕ ਵਾਰੀ ਅਸੀਂ ਬੈਠੇ ਗੱਲਾਂ ਕਰਦੇ ਸੀ, ਉਹ ਕਹਿੰਦੇ ਬਾਪੂ ਜੀ ਤਾਂ ਕਹਿੰਦੇ ਹੁੰਦੇ ਸੀ ਅਸੀਂ ਵੀ ਲੋਕਾਂ ਨੂੰ, ਲੋਕ ਕਹਿੰਦੇ ਸੀ ਉੱਥੇ ਜਾ ਕੇ ਗੱਲ ਕਰੋ, ਤੇ ਉਹ ਕਹਿੰਦੇ ਸੀਗੇ ਇੱਥੇ ਵੀ ਬਹੁਤ ਕੁਝ ਹੈਗਾ, ਲੇਕਿਨ ਨਾ ਉੱਥੇ ਸਿੱਖ ਝੁਕੇ ਆ ਤੇ ਨਾ ਹੀ ਇੱਥੇ ਝੁਕੇ ਆ। ਔਰ ਬੇਸ਼ੱਕ ਸਰਦਾਰ ਹਰਦੀਪ ਸਿੰਘ ਨਿੱਝਰ ਦਾ, ਜਿਹੜੇ ਉਦੋਂ ਬਹੁਤ ਛੋਟੀ ਉਮਰ ਤੇ ਸਨ 1984 ਤੋਂ ਲੈ ਕੇ 95 ਤੱਕ, 92 ਤੱਕ, ਲੇਕਿਨ ਉਹਨਾਂ ਨੇ ਉਸੀ ਪੂਰਨਿਆਂ ਤੇ ਚੱਲਦੇ ਹੋਏ ਆਪਣੇ ਸੰਘਰਸ਼ ਦੇ ਪ੍ਰਤੀ ਸ਼ਾਂਤਮਈ ਢੰਗ ਨਾਲ ਉਹਨਾਂ ਨੇ ਚਿੱਠੀ ਵੀ ਪ੍ਰਾਈਮ ਮਿਨਿਸਟਰ ਆਫ ਕੈਨੇਡਾ ਨੂੰ ਉਸ ਵੇਲੇ ਟਰੂਡੋ ਨੂੰ ਲਿਖੀ ਸੀ ਕਿ ਮੈਂ ਸ਼ਾਂਤਮਈ ਢੰਗ ਦੇ ਨਾਲ ਗੱਲ ਕਰਦਾ, ਮੇਰਾ ਕਿਸੇ ਗੱਲ 'ਚ ਇਨਵੋਲਵਮੈਂਟ ਨਹੀਂ ਹੈ। ਲੇਕਿਨ ਫਿਰ ਵੀ ਭਾਰਤ ਨੇ ਸਿੱਖਾਂ ਨੂੰ ਡਰਾਉਣ ਦੇ ਲਈ, ਸਿੱਖਾਂ ਨੂੰ ਨਿੰਮੇ ਝੁਣੇ ਕਰਨ ਦੇ ਲਈ, ਸਿੱਖਾਂ ਦੇ ਵਿੱਚ ਇੱਕ ਨਫਸੀਆਤੀ ਅਹਿਸਾਸੇ ਕਮਤਰੀ, ਇਨਫੀਰੀਅਰਿਟੀ ਕੰਪਲੈਕਸ ਪਾਉਣ ਲਈ, ਉਹਨਾਂ ਨੂੰ ਸਬਮਿਸਿਵ ਬਣਾਉਣ ਦੇ ਲਈ, ਉਹਨਾਂ ਨੂੰ ਝੁਕਾਉਣ ਦੇ ਲਈ ਦਿਨ ਦਿਹਾੜੇ ਜਿਹੜਾ ਕਤਲ ਕਰਨ ਦੀ ਕੋਸ਼ਿਸ਼ ਕੀਤੀ। ਸ਼ਾਇਦ ਉਹ ਭੁੱਲ ਗਏ ਸੀਗੇ ਕਿ ਜਿੰਨਾ ਉਹ ਇਦਾਂ ਕਰਨਗੇ ਉਨੀ ਹੀ ਪ੍ਰਵਾਸ ਜਿਹੜੀ ਆ ਇਹ ਖਾਲਸਾ ਪੰਥ ਦੀ ਉੱਤੇ ਜਾਏਗੀ। ਔਰ ਬਿਲਕੁਲ ਉਸੇ ਤਰ੍ਹਾਂ ਦੇ ਨਾਲ ਜਦੋਂ ਸਰਦਾਰ ਆਪਣੇ ਜਸਟਿਨ ਟਰੂਡੋ ਹੁਣੀ ਪਾਰਲੀਮੈਂਟ 'ਚ ਬੋਲੇ ਆ ਤੇ ਸਿੱਖਾਂ ਦੇ ਜਿਹੜੇ ਨਵੇਂ ਬੱਚੇ ਆ ਉਹਨਾਂ ਦੇ ਵੀ ਹੌਸਲੇ ਬੰਨੇ ਆ। ਉਹਨਾਂ ਨੇ ਉਸ ਜਗ੍ਹਾ ਤੇ ਜਦੋਂ ਵੋਟਾਂ ਪਈਆਂ, ਔਰ ਮੈਂ ਜ਼ਾਤੀ ਤੌਰ ਤੇ ਉੱਥੇ ਕਵਰ ਕਰ ਰਿਹਾ ਸੀ, ਉਹਨਾਂ ਨੇ ਕਿਹਾ ਕਿ ਸਾਨੂੰ ਡਰਾ ਨਹੀਂ ਸਕਦੇ।
ਜੀ।
ਮੈਂ ਕਿਹਾ ਕਾਕਾ ਤੁਹਾਨੂੰ 3 ਘੰਟੇ ਲੱਗ ਜਾਣੇ ਵੋਟ ਕਰਨ ਨੂੰ। ਉਹ ਕਹਿੰਦੇ ਭਾਵੇਂ 3 ਦਿਨ ਲੱਗ ਜਾਣ, ਅਸੀਂ ਇੱਥੇ ਸਿਰਫ ਇਸ ਕਰਕੇ ਆਏ ਹਾਂ ਕਿ ਦੱਸਣ ਨੂੰ ਕਿ ਤੁਸੀਂ ਸਾਡੀਆਂ ਜਾਨਾਂ ਤਾਂ ਲੈ ਸਕਦੇ ਆ, ਪਰ ਸਾਡੀ ਆਜ਼ਾਦੀ ਸਾਡੇ ਤੋਂ ਖੋਹ ਨਹੀਂ ਸਕਦੇ। ਜੀ ਭਾਜੀ।
ਸਰਦਾਰ ਭੁਪਿੰਦਰ ਸਿੰਘ ਜੀ, ਜਿਵੇਂ ਆਪਾਂ ਦੇਖਦੇ ਹਾਂ ਕਿ ਯੂਕੇ ਦੇ ਪ੍ਰਾਈਮ ਮਿਨਿਸਟਰ ਇੰਡੀਆ ਦੇ ਵਿੱਚ ਗਏ, ਤਾਲਿਬਾਨ ਦੇ ਵਿਦੇਸ਼ ਮੰਤਰੀ ਰਸ਼ੀਆ ਤੋਂ ਇੰਡੀਆ ਜਾਂਦੇ ਨੇ, ਹਾਂਜੀ, ਉੱਥੋਂ ਇਹਦੇ 'ਤੇ ਗੱਲਬਾਤ ਕਰਦੇ, ਪਰ ਕੈਨੇਡਾ ਦੇ ਵਿਦੇਸ਼ ਮੰਤਰੀ ਅਨੀਤਾ ਆਨੰਦ ਉਹ ਜਾ ਰਹੇ ਨੇ ਇੰਡੀਆ ਰਿਲੇਸ਼ਨਸ਼ਿਪ ਠੀਕ ਕਰਨ ਵਾਸਤੇ। ਇਹ ਹੁਣ ਕੀ ਮੈਸੇਜ ਆਉਂਦਾ ਜਦੋਂ ਇਹ ਸਾਰੇ ਐਵੀਡੈਂਸ ਅਦਾਲਤ ਵਿੱਚੋਂ ਬਾਹਰ ਆਏ ਨੇ? ਕਿਉਂਕਿ ਟਰੂਡੋ ਦੀ ਸਰਕਾਰ ਸਮੇਂ ਰਿਲੇਸ਼ਨ ਇੰਡੀਆ ਤੇ ਕੈਨੇਡਾ ਦੇ ਤਾਂ ਖਰਾਬ ਹੋਏ ਸਨ ਕਿਉਂਕਿ ਇੰਡੀਆ ਦੇ ਸਿਸਟਮ ਨੇ ਕੈਨੇਡੀਅਨ ਸਿਟੀਜ਼ਨ ਨੂੰ ਕੈਨੇਡੀਅਨ ਸੋਇਲ 'ਤੇ ਉਹਦਾ ਕਤਲ ਕੀਤਾ ਸੀ। ਇਹਦੇ 'ਤੇ ਕੁਛ ਕਹਿਣਾ ਚਾਹੁੰਦੇ ਹੋ ਤੇ ਕੀ ਮੈਸੇਜ ਦੇਣਾ ਚਾਹੀਦਾ, ਕਿਹੋ ਜਿਹਾ ਮੈਸੇਜ ਉੱਥੋਂ ਆਏਗਾ, ਕਿਹੜੇ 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 ਮੁੱਦੇ ਹੋ ਸਕਦੇ ਨੇ ਇੱਕ ਦੋ ਮਿੰਟ 'ਚ?
ਜੀ ਬਿਲਕੁਲ, ਜੇ ਇਸ ਤਰ੍ਹਾਂ ਦੇ ਨਾਲ ਲਿਆ ਜਾਵੇ ਤਾਂ ਕੱਲ੍ਹ ਨੂੰ ਕੋਈ ਹੋਰ ਵੀ ਇੱਥੇ ਕਤਲ ਕੋਈ ਤੀਸਰੀ ਧਿਰ ਆ ਕੇ ਇਸ ਤਰ੍ਹਾਂ ਦਿਨ ਦਿਹਾੜੇ ਕਰਦੀ ਹੈ। ਮੈਨੂੰ ਪੂਰਾ ਯਕੀਨ ਆ ਕਿ ਭਾਰਤ ਪਹਿਲਾਂ ਲੁਕਵੇਂ ਕਤਲ ਕਰਦਾ ਰਿਹਾ, ਜਿਹਦੇ ਵਿੱਚ ਸਿੱਖਾਂ ਦੀ ਆਪਸ ਵਿੱਚ ਤੰਦ ਉਲਝਾ ਕੇ, ਜਿੱਦਾਂ ਇੱਥੇ ਵੀ ਮਲਕ ਸਾਹਿਬ ਦੇ ਕਤਲ ਨੂੰ ਨਿੱਝਰ ਦੇ ਗੱਲ ਭਾਰਤੀ ਮੀਡੀਆ ਨੇ ਕਿਹਾ ਔਰ ਫਿਰ ਸਰਦਾਰ ਨਿੱਝਰ ਦੇ ਕਤਲ ਨੂੰ ਜਿਹੜੇ ਮਲਕ ਧੜੇ ਵੱਲੋਂ ਜਵਾਬੀ ਕਾਰਵਾਈ ਗਈ ਹੈ, ਜਿਹਦੇ ਉੱਪਰ ਸਾਡੀ RCMP ਨੇ ਬਿਲਕੁਲ ਇਮੀਡੀਏਟਲੀ ਕਿਹਾ ਵੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਸੋ ਇਸੇ ਤਰ੍ਹਾਂ ਦੇ ਨਾਲ ਕੈਨੇਡਾ, ਅਮਰੀਕਾ, ਯੂਰਪ 'ਚ ਵੀ ਕਦੀ ਇਸ ਫੈਡਰੇਸ਼ਨ ਦੀ ਲੜਾਈ, ਕਦੀ ਉਹਨੇ ਸਾਡਾ ਕੀਤਾ। ਮੈਨੂੰ ਇਹ ਗੱਲ ਬਹੁਤ ਜ਼ਿਆਦਾ ਚਿੱਟੇ ਦਿਨ ਵਾਂਗੂ ਹੀ ਆ ਵੀ ਉਹ ਵੀ ਸਾਰਾ ਭਾਰਤ ਨੇ ਖੁਦ ਕਰਵਾਇਆ। ਬੇਸ਼ੱਕ ਉਹ ਲਾਗਟਬਾਜੀ ਜ਼ਰੂਰ ਹੋਏਗੀ ਔਰ ਇਹ ਹਮੇਸ਼ਾ ਹੁੰਦੀ, ਹਰ ਬੰਦੇ ਦੀ ਫਿਤਰਤ ਆ।
ਪਰ ਕੁਝ ਗੱਲਾਂ ਸਾਹਮਣੇ ਨਹੀਂ ਆਉਂਦੀਆਂ, ਉਹਨਾਂ ਦੇ ਪ੍ਰੂਫ ਸਾਹਮਣੇ ਨਹੀਂ ਆਉਂਦੇ, ਪਰ ਇਹਦਾ ਫਾਇਦਾ ਕਿਹਨੂੰ ਹੁੰਦਾ, ਨੁਕਸਾਨ ਕਿਹਨੂੰ ਹੁੰਦਾ? ਜਦੋਂ ਇਹ ਪਤਾ ਲੱਗਦਾ ਵੀ ਨੁਕਸਾਨ ਤਾਂ ਇਹਦਾ ਸਿੱਖ ਕੌਮ ਨੂੰ ਹੋ ਰਿਹਾ, ਖਾਲਿਸਤਾਨੀਆਂ ਨੂੰ ਹੋ ਰਿਹਾ, ਪੰਥ ਪੰਜਾਬ ਨੂੰ ਹੋ ਰਿਹਾ, ਤਾਂ ਫਾਇਦਾ ਇਹਦਾ ਕਿਸ ਨੂੰ ਹੋ ਰਿਹਾ? ਇਹ ਗੱਲਾਂ ਬਾਤਾਂ ਵੀ ਨੇ। ਧੰਨਵਾਦ ਜੀ।